ਕੁੱਤਾ ਬੋਲਦੇ ਆ ਨਾ, ਤੇ ਭਗਤ ਨਾਮਦੇਵ ਜੀ ਦੀ ਇਹੋ ਜਿਹੀ ਭਾਵਨਾ ਬਣ ਗਈ, ਉਹਨਾਂ ਨੇ ਕੂਕਰ ਦੇ ਵਿੱਚੋਂ ਭਗਵਾਨ ਦੇ ਦਰਸ਼ਨ ਕੀਤੇ ਆ। ਉਹ ਨੀਵੇਂ ਸਨ ਜਾਤਾਂ ਕਰਕੇ, ਜਾਤਾਂ ਵੀ ਭਾਈ ਆਪਣੇ ਲੋਕਾਂ ਦੀਆਂ ਬਣਾਈਆਂ ਨੇ, ਉਹ ਜਾਤਾਂ ਕਰਕੇ ਤੇ ਨੀਵੇਂ ਸੀ, ਪਰ ਪ੍ਰਭੂ ਦਾ ਸਿਮਰਨ, ਨਾਮ, ਭਜਨ, ਬੰਦਗੀ ਕਰਕੇ ਉਹ ਉੱਚੇ ਹੋ ਗਏ। ਸੋ ਭਾਈ ਗੁਰਦਾਸ ਜੀ ਆਪਣੀ ਵਾਰ ਦੇ ਵਿੱਚ ਫਰਮਾਨ ਕਰਦੇ ਨੇ, ਸੁਣ ਪ੍ਰਤਾਪ ਕਬੀਰ ਦਾ, ਦੂਜਾ ਸਿੱਖ ਹੋਆ ਸੈਣ ਨਾਈ। ਭਗਤ ਸੈਣ ਜੀ ਬੜੇ ਪਿਆਰ ਵਾਲੇ, ਬੜੇ ਸ਼ਰਧਾ ਦਇਆਵਾਨ, ਬੜੇ ਸ਼ਰਧਾਵਾਨ ਸਨ। ਕਿਸੇ ਨੇ ਵੀ ਉਹਨਾਂ ਦੇ ਦਰ ਤੇ ਆਉਣਾ, ਉਹਨਾਂ ਦੇ ਘਰ ਦੇ ਵਿੱਚ ਆਉਣਾ, ਤਨ ਦੀ ਗਰੀਬੀ ਸੀ ਪਰ ਫਿਰ ਵੀ ਆਏ ਗਏ ਦੀ ਬੜੀ ਸੇਵਾ ਕਰਨੀ ਉਹਨਾਂ ਨੇ, ਬੜਾ ਪ੍ਰਸ਼ਾਦਾ ਜਿਹੋ ਜਿਹਾ ਵੀ ਹੋਣਾ, ਕਿਸੇ ਰਾਹਗੀਰ ਨੂੰ ਖਾਲੀ ਨਹੀਂ ਸੀ ਜਾਣ ਦਿੰਦੇ ਆਪਣੇ ਘਰ ਤੋਂ। ਐਸੀ ਰੱਬ ਦੇ ਰੰਗ ਦੇ ਵਿੱਚ ਰੱਦੀ ਹੋਈ ਉਹ ਰੂਹ, ਜਿੱਥੇ ਵੀ ਕਿਤੇ ਪਤਾ ਲੱਗਣਾ ਨਾ ਭਗਤ ਸੈਣ ਜੀ ਨੂੰ ਕਿ ਪ੍ਰਮਾਤਮਾ ਦਾ ਭਜਨ ਹੋ ਰਿਹਾ, ਬੰਦਗੀ ਹੋ ਰਹੀ ਹੈ, ਨਾਮ ਜਪਿਆ ਜਾ ਰਿਹਾ ਹੈ, ਕਹਿੰਦੇ ਉਹਨਾਂ ਨੇ ਉਹ ਸਮਾਂ ਕਦੇ ਗਵਾਇਆ ਨਹੀਂ। ਉਹ ਸਤ ਸੰਗਤ ਦੇ ਵਿੱਚ ਜਾਂਦੇ ਸਨ, ਜਿੱਥੇ ਵੀ ਕਿਤੇ ਉਹਨਾਂ ਨੂੰ ਪਤਾ ਲੱਗਣਾ, ਚਾਹੇ ਉਹਨਾਂ ਦੇ ਨਗਰ ਦੇ ਵਿੱਚ ਸਤ ਸੰਗਤ ਹੋਣਾ ਹੀ, ਚਾਹੇ ਕਿਤੇ ਦੂਰ ਦਰਾਡੇ ਹੋਣੀ, ਉਹਨਾਂ ਨੇ ਆਪਣਾ ਕਾਰ ਵਿਹਾਰ ਛੱਡ ਕੇ ਸਤ ਸੰਗਤ ਦੇ ਵਿੱਚ ਜਾਣਾ, ਕਿਉਂਕਿ ਉਹਨਾਂ ਨੇ ਭਗਤ ਕਬੀਰ ਜੀ ਦਾ ਜੀਵਨ ਪੜ੍ਹਿਆ ਸੀ ਕਿ ਕਿਸ ਤਰ੍ਹਾਂ ਭਗਤ ਕਬੀਰ ਜੀ ਨੂੰ ਉਸ ਨਿਰੰਕਾਰ ਨੇ ਨਿਵਾਜਿਆ। ਤੇ ਕਹਿੰਦੇ ਨੇ ਜਦੋਂ ਆਪਾਂ ਕਿਸੇ ਦੇ ਬਾਰੇ ਸੁਣਦੇ ਹਾਂ, ਚੰਗਾ ਸੁਣੀਏ, ਮਨ ਦੇ ਵਿੱਚ ਚਾਅ ਹੁੰਦਾ ਕਿ ਆਪਾਂ ਵੀ ਇਹਦੇ ਵਰਗਾ ਬਣੀਏ। ਸਾਡੇ ਆਦਰਸ਼ ਛੋਟੇ ਸਾਹਿਬਜ਼ਾਦੇ ਨੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ। ਅਸੀਂ ਵੀ ਕਹਿੰਦੇ ਕਿ ਸਾਡੇ ਬੱਚੇ ਵੀ ਉਹਨਾਂ ਦੀ ਸਿੱਖਿਆ ਤੇ ਚੱਲਣ, ਉਹਨਾਂ ਵਰਗੇ ਤਾਂ ਚਲੋ ਨਹੀਂ ਬਣ ਸਕਦੇ, ਪਰ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ। ਤੇ ਜਦੋਂ ਕਿਸੇ ਦਾ ਚੰਗਾ ਜੀਵਨ ਸਾਨੂੰ ਪੜ੍ਹਨ ਨੂੰ ਮਿਲਦਾ ਨਾ, ਤਾਂ ਸਾਡੇ ਮਨ ਵਿੱਚ ਸੁਭਾਵਕ ਹੀ ਇਹ ਉਪਜ ਪੈਦਾ ਹੁੰਦੀ ਕਿ ਸਾਡਾ ਵੀ ਕਿਤੇ ਜੀਵਨ ਇਹਦੇ ਵਰਗਾ ਬਣ ਜਾਏ। ਜੇ ਅੱਜ ਦੇ ਸਮੇਂ ਦੀ ਗੱਲ ਕਰੀਏ, ਬੱਚੇ ਟੀਵੀ ਵੇਖਦੇ ਹੋਣ, ਕੋਈ ਲੱਚਰ ਗੀਤ ਚੱਲਦਾ ਹੋਵੇ, ਕੋਈ ਐਕਟਰ ਜੀ ਦੀ ਜ਼ਿਆਦਾ ਜਾਨੀ ਪਬਲਿਕਸਿਟੀ ਹੋ ਗਈ ਹੋਵੇ, ਬੱਚੇ ਕਹਿਣਗੇ ਮੈਂ ਇਹਦੇ ਵਰਗਾ ਬਣਨਾ। ਜਿਹੋ ਜਿਹਾ ਆਪਾਂ ਨੂੰ ਮਾਹੌਲ ਮਿਲੇਗਾ, ਜਿਹੜਾ ਸਾਡਾ ਮਨ ਹੈ ਉਹ ਉਹਦੇ ਵਿੱਚ ਹੀ ਰੰਗਿਆ ਜਾਏਗਾ। ਤੇ ਹੁਣ ਭਗਤ ਸੈਣ ਜੀ ਨੇ ਭਗਤ ਕਬੀਰ ਜੀ ਦਾ ਜੀਵਨ ਪੜ੍ਹਿਆ, ਉਹਨਾਂ ਤੋਂ ਸਿੱਖਿਆ ਮਿਲੀ ਕਿ ਕਿਸ ਤਰ੍ਹਾਂ ਭਗਤ ਜੀ ਨੇ ਰੱਬ ਨੂੰ ਰਿਝਾਇਆ, ਤੇ ਫਿਰ ਪਰਮਾਤਮਾ ਭਗਤ ਕਬੀਰ ਜੀ ਦੇ ਕਾਰਜ ਕਰਨ ਵਾਸਤੇ ਕਬੀਰ ਜੀ ਦਾ ਰੂਪ ਧਾਰਨ ਕਰਕੇ ਧਰਤੀ ਤੇ ਵੀ ਆਏ ਨੇ। ਭਗਤ ਕਬੀਰ ਜੀ ਦੀ ਪੁੱਤਰੀ ਦੀ ਸ਼ਾਦੀ ਸੀ ਤੇ ਕੋਲ ਕੁਝ ਵੀ ਨਹੀਂ ਸੀ ਭਗਤ ਕਬੀਰ ਜੀ ਦੇ ਸਿਵਾਏ ਸਿਰਫ ਇੱਕ ਨਾਮ ਤੋਂ ਬਿਨਾਂ। ਉਹ ਵੀ ਭਜਨ ਬੰਦਗੀ ਵਾਲੀ ਰੂਹ ਸੀ।
ਤੇ ਕਹਿੰਦੇ ਜਦੋਂ ਆਪਣੀ ਪੁੱਤਰੀ ਦੀ ਸ਼ਾਦੀ ਕਰਨੀ ਸੀ, ਘਰ ਦੇ ਵਿੱਚ ਕੁਝ ਹੈ ਨਹੀਂ ਸੀ, ਤੇ ਨਿੰਦਕਾਂ ਨੇ ਗੱਲ ਫੈਲਾ ਦਿੱਤੀ ਸੀ ਕਿ ਭਗਤ ਕਬੀਰ ਨੇ ਆਪਣੀ ਧੀ ਦਾ ਵਿਆਹ ਕਰਨਾ ਹੈ ਤੇ ਜਿਹੜੇ ਬਰਾਤੀ ਆਉਣਗੇ ਨਾ, ਉਹਨਾਂ ਨੂੰ ਇੱਕ ਇੱਕ ਸੋਨੇ ਦੀ ਮੋਹਰ ਵੀ ਦੇਣੀ ਹੈ। ਇਹ ਨਿੰਦਕਾਂ ਨੇ ਗੱਲ ਫੈਲਾ ਦਿੱਤੀ ਸੀ। ਤੇ ਹੁਣ ਭਗਤ ਕਬੀਰ ਜੀ ਨੂੰ ਉਸ ਨਿਰੰਕਾਰ ਦਾ ਆਸਰਾ ਸੀ, ਉਹਦਾ ਆਸਰਾ ਲੈ ਕੇ ਇਤਿਹਾਸ ਲਿਖਿਆ ਦੇਖਦੇ ਆ, ਕਹਿੰਦੇ ਜੰਗਲ ਦੇ ਵਿੱਚ ਬਹਿ ਗਏ ਤੇ ਉਸ ਪਰਮਾਤਮਾ ਦੀ ਆਰਾਧਨਾ ਕਰਨ ਲੱਗ ਪਏ। ਤੇ ਉਧਰ ਨਿਰੰਕਾਰ ਫਿਰ ਭਗਤ ਕਬੀਰ ਜੀ ਦਾ ਰੂਪ ਧਾਰਨ ਕਰਕੇ ਇਸ ਮਾਤ ਲੋਕ ਦੇ ਵਿੱਚ ਆਏ, ਉਹਦੀ ਪੁੱਤਰੀ ਦੀ ਸ਼ਾਦੀ ਕੀਤੀ ਤੇ ਜਿੰਨੇ ਵੀ ਬਰਾਤੀ ਆਏ ਸਨ, ਸਾਰਿਆਂ ਨੂੰ ਇੱਕ ਇੱਕ ਮੋਹਰ ਦਿੱਤੀ। ਭਗਤ ਕਬੀਰ ਜੀ ਦੀ ਲਾਜ ਰੱਖੀ ਉਸ ਨਿਰੰਕਾਰ ਜੀ ਨੇ। ਜਦੋਂ ਇਹੋ ਜਿਹਾ ਜੀਵਨ ਪੜ੍ਹਨ ਨੂੰ ਮਿਲਿਆ ਨਾ ਭਗਤ ਸੈਣ ਜੀ ਨੂੰ, ਤੇ ਮਨ ਦੇ ਵਿੱਚ ਚਾਅ ਪੈਦਾ ਹੋਇਆ, ਮੈਂ ਵੀ ਕਿਉਂ ਨਾ ਪਰਮਾਤਮਾ ਦੀ ਭਗਤੀ ਕਰਾਂ, ਬੰਦਗੀ ਕਰਾਂ। ਲਾਗ ਲੱਗ ਗਈ ਤੇ ਸਿਮਰਨ ਕਰਨ ਲੱਗ ਪਏ। ਜਿੱਥੇ ਵੀ ਕਿਤੇ ਸਤ ਸੰਗਤ ਹੋਣਾ, ਉਹਨਾਂ ਨੇ ਜਾਣਾ। ਤੇ ਡਿਊਟੀ ਭਗਤ ਸੈਣ ਜੀ ਦੀ ਕੀ ਸੀ? ਕਿੱਤੇ ਦੇ ਉਹ ਨਾਈ ਸਨ, ਜਾਤ ਦੇ ਨਾਈ ਸਨ, ਤੇ ਰਾਜੇ ਦੇ ਦਰਬਾਰ ਦੇ ਵਿੱਚ ਜਾ ਕਰਕੇ ਰਾਜੇ ਦੀ ਸੇਵਾ ਕਰਦੇ ਸਨ, ਉਹਦਾ ਇਸ਼ਨਾਨ ਪਾਨ ਕਰਾਉਣਾ, ਰਾਜੇ ਦੀ ਮਾਲਿਸ਼ ਕਰਨੀ, ਇਹ ਉਹਨਾਂ ਦਾ ਨਿੱਤ ਦਾ ਕਰਮ ਸੀ। ਤੇ ਕਹਿੰਦੇ ਸਮਾਂ ਇਹੋ ਜਿਹਾ ਬਣਿਆ, ਇੱਕ ਦਿਨ ਉਸ ਨਗਰ ਦੇ ਵਿੱਚ ਮਹਾਂਪੁਰਸ਼ ਆਏ, ਰੱਬ ਦੇ ਪਿਆਰੇ ਆਏ ਤੇ ਉਹਨਾਂ ਨੇ ਦੀਵਾਨ ਲਾਉਣੇ ਸ਼ੁਰੂ ਕਰ ਦਿੱਤੇ। ਇਸ ਵਾਰਤਾ ਨੂੰ ਭਾਈ ਗੁਰਦਾਸ ਜੀ ਆਪਣੀ ਵਾਰ ਅੰਦਰ ਕਹਿੰਦੇ ਨੇ, ਸੁਣ ਪ੍ਰਤਾਪ ਕਬੀਰ ਦਾ, ਦੂਜਾ ਸਿੱਖ ਹੋਆ ਸੈਣ ਨਾਈ, ਪ੍ਰੇਮ ਭਗਤ ਰਾਤੀ ਕਰੈ ਭਲਕੇ ਰਾਜ ਦੁਆਰੇ ਜਾਈ, ਆਏ ਸੰਤ ਪਰੌਣੇ ਕੀਰਤਨ ਹੋਆ ਰੈਣ ਸਵਾਈ। ਕਹਿੰਦੇ ਰਾਜ ਦੇ ਦਰਬਾਰ ਦੇ ਵਿੱਚ ਵੀ ਜਾਂਦਾ ਸੀ, ਨਿਤ ਕਰਮ ਕਰਦਾ ਸੀ ਆਪਣਾ, ਜਾ ਕੇ ਰਾਜੇ ਦੀ ਸੇਵਾ ਕਰਦੇ ਸਨ ਭਗਤ ਸੈਣ ਜੀ। ਪਰ ਅੱਜ ਗੱਲ ਕੁਝ ਹੋਰ ਬਣ ਗਈ ਕਿ ਰੱਬ ਦੇ ਪਿਆਰੇ ਆਏ, ਮਹਾਂਪੁਰਸ਼ ਬੰਦਗੀ ਕਰਨ ਵਾਲੀਆਂ ਰੂਹਾਂ ਆਈਆਂ, ਆਏ ਸੰਤ ਪਰੌਣੇ ਕੀਰਤਨ ਹੋਆ ਰੈਣ ਸਵਾਈ।
ਰੈਣ ਸਬਾਈ।
ਜਦੋਂ ਸਾਰੀ ਰਾਤ ਕੀਰਤਨ ਹੋ ਰਿਹਾ ਨਾ, ਤੇ ਕਹਿੰਦੇ ਭਗਤ ਸੈਣ ਜੀ ਵੀ ਉਸ ਕੀਰਤਨ ਦੇ ਵਿੱਚ ਬੈਠ ਗਏ। ਮਹਾਂਪੁਰਸ਼ਾਂ ਨੇ ਐਸੇ ਪਿਆਰ ਵਾਲਾ ਕੀਰਤਨ ਕੀਤਾ, ਕਹਿੰਦੇ ਭਗਤ ਸੈਣ ਜੀ ਦੀਆਂ ਅੰਦਰਲੀਆਂ ਜਿਹੜੀਆਂ ਤਾਰਾਂ ਸੀ ਨਾ, ਉਹ ਨਿਰੰਕਾਰ ਦੇ ਨਾਲ ਜਾ ਜੁੜੀਆਂ, ਇੱਕ ਮਿੱਕ ਹੋ ਗਏ ਪਰਮਾਤਮਾ ਦੇ ਨਾਲ। ਜਦੋਂ ਇੱਕ ਮਿੱਕ ਹੋ ਗਏ ਨਾ ਪਰਮਾਤਮਾ ਦੇ ਨਾਲ, ਭੁੱਲ ਗਿਆ ਸੰਸਾਰ। ਮਹਾਂਪੁਰਸ਼ਾਂ ਨੇ ਕੀਰਤਨ ਆਰੰਭਿਆ, ਕੀਰਤਨ ਦੀ ਸਮਾਪਤੀ ਵੀ ਹੋ ਗਈ, ਪਰ ਉਹਨਾਂ ਦੀ ਲਿਵ ਜੁੜ ਗਈ ਉਸ ਵਾਹਿਗੁਰੂ ਪਰਮਾਤਮਾ ਦੇ ਨਾਲ। ਕਹਿੰਦੇ ਜਦੋਂ ਲਿਵ ਜੁੜ ਗਈ ਨਾ ਭਗਤ ਸੈਣ ਜੀ ਦੀ, ਛੱਡ ਨਾ ਸਕੈ ਸੰਤ ਜਨ ਰਾਜ ਦੁਆਰ ਨਾ ਸੇਵ ਕਮਾਈ। ਹੁਣ ਉਹ ਹਰੀ ਦਾ ਕੀਰਤਨ ਤਾਂ ਛੱਡਿਆ ਹੀ ਨਹੀਂ ਗਿਆ ਭਗਤ ਸੈਣ ਜੀ ਤੋਂ, ਤੇ ਰਾਜੇ ਦੇ ਦਰਬਾਰ ਦੇ ਵਿੱਚੋਂ ਗੈਰ ਹਾਜ਼ਰ ਹੋ ਗਏ, ਅੱਜ ਹਾਜ਼ਰੀ ਨਹੀਂ ਭਰੀ ਗਈ।
ਕਹਿੰਦੇ ਜਦੋਂ ਰਾਜ ਦਰਬਾਰ ਚੋਂ ਗੈਰ ਹਾਜ਼ਰ ਹੋ ਗਏ ਨਾ ਸੰਤ ਭਗਤ ਸੈਣ ਜੀ, ਰਾਜੇ ਦੀ ਡਿਊਟੀ ਤੇ ਗਏ ਨਹੀਂ, ਤੇ ਫਿਰ ਕਹਿੰਦੇ ਜਦੋਂ ਉਹ ਜੁੜੇ ਹੋਏ ਸੀ ਨਾ, ਤੇ ਬਾਣੀ ਦਾ ਫਰਮਾਨ ਹੈ, ਹਰ ਜੁਗ ਜੁਗ ਭਗਤੋ ਪਾਇਆ ਪੈਜ ਰੱਖਦਾ ਆਇਆ ਰਾਮ ਰਾਜੇ। ਭਾਈ ਗੁਰਦਾਸ ਜੀ ਅੱਗੇ ਕਹਿੰਦੇ, ਸੈਣ ਰੂਪ ਹਰ ਜਾਏ ਕੈ ਆਇਆ ਰਾਣੇ ਨੋ ਰਜਾਈ। ਆਖੋ ਸਤਨਾਮ।
ਵਾਹਿਗੁਰੂ।
ਜਦੋਂ ਪਤਾ ਲੱਗਿਆ ਨਾ ਨਿਰੰਕਾਰ ਨੂੰ ਕਿ ਮੇਰਾ ਭਗਤ ਤਾਂ ਜੁੜ ਗਿਆ, ਦੁਨੀਆਦਾਰੀ ਭੁੱਲ ਗਈ, ਤੇ ਕਹਿੰਦੇ ਫਿਰ ਉਹ ਵਾਹਿਗੁਰੂ ਪਰਮਾਤਮਾ ਭਗਤ ਸੈਣ ਜੀ ਦਾ ਰੂਪ ਧਾਰਨ ਕਰਕੇ ਮਾਤ ਲੋਕ ਦੇ ਵਿੱਚ ਆਏ, ਸੰਸਾਰ ਦੇ ਵਿੱਚ ਆਏ, ਤੇ ਇਕੱਲਾ ਭਗਤ ਸੈਣ ਜੀ ਦਾ ਰੂਪ ਹੀ ਨਹੀਂ ਧਾਰਿਆ। ਕਹਿੰਦੇ ਜਿਹੜੀ ਉਹ ਸੇਵਾ ਕਰਦਾ ਸੀ ਨਾ ਰਾਜੇ ਦੀ, ਉਸ ਨਿਰੰਕਾਰ ਨੇ ਜਾ ਕਰਕੇ ਆਪਣੇ ਭਗਤ ਦੇ ਰੂਪ ਦੇ ਵਿੱਚ ਉਹ ਰਾਜੇ ਦੀ ਸੇਵਾ ਕੀਤੀ, ਉਹਦੀ ਮਾਲਿਸ਼ ਕੀਤੀ, ਰਾਜੇ ਨੂੰ ਇਸ਼ਨਾਨ ਕਰਾਇਆ। ਤੇ ਕਹਿੰਦੇ ਸਾਧ ਜਨਾਂ ਨੂੰ ਵਿਦਾ ਕਰ ਰਾਜ ਦਵਾਰ ਗਿਆ ਸ਼ਰਮਾਈ। ਹੁਣ ਜਦੋਂ ਦਿਨ ਚੜ੍ਹਿਆ, ਸੂਰਜ ਦੀ ਟਿੱਕੀ ਨਿਕਲੀ, ਜਦੋਂ ਤਪਸ਼ ਹੋਈ, ਸਰੀਰ ਨੂੰ ਮਹਿਸੂਸ ਹੋਇਆ ਕਿ ਗਰਮੀ ਲੱਗ ਰਹੀ, ਨੇਤਰ ਖੁੱਲੇ ਭਗਤ ਸੈਣ ਜੀ ਦੇ, ਤੇ ਕਹਿੰਦਾ ਓਹੋ ਮਨਾ ਕਿੱਡਾ ਘਾਟਾ ਪੈ ਗਿਆ, ਅੱਜ ਤੇਰੇ ਤੋਂ ਰਾਜ ਦਰਬਾਰ 'ਚ ਜਾਇਆ ਹੀ ਨਹੀਂ ਗਿਆ। ਸ਼ਰਮਿੰਦਾ ਹੈ ਆਪਣੇ ਆਪ ਦੇ ਵਿੱਚ ਭਗਤ ਸੈਣ ਜੀ ਕਿ ਅੱਜ ਤੇਰੇ ਤੋਂ ਰਾਜ ਦਰਬਾਰ ਦੇ ਵਿੱਚ ਨਹੀਂ ਜਾਇਆ ਗਿਆ। ਹੁਣ ਸੋਚਾਂ ਸੋਚਦੇ ਹੋਏ ਭਗਤ ਸੈਣ ਜੀ ਜਦੋਂ ਰਾਜ ਦਰਬਾਰ ਵੱਲ ਆ ਰਹੇ ਨੇ ਨਾ, ਤੇ ਮਨ ਦੇ ਵਿੱਚ ਸੋਚ ਰਹੇ ਨੇ ਕਿ ਅੱਜ ਨਾ ਮੇਰੀ ਗੈਰ ਹਾਜ਼ਰੀ ਲੱਗ ਗਈ ਹੈ, ਤੇ ਪਤਾ ਨਹੀਂ ਹੁਣ ਰਾਜ ਦਰਬਾਰ ਦੇ ਵਿੱਚ ਜਾਵਾਂਗਾ, ਰਾਜਾ ਕਿਹੜੇ ਮੂੰਹ ਬੋਲੇਗਾ, ਬੋਲ ਕਬੋਲ ਬੋਲੇਗਾ ਜਾਂ ਕੋਈ ਸਜ਼ਾ ਦੇਵੇਗਾ। ਇਹਦੇ ਮਨ ਦੀ ਵੇਦਨਾ ਭਗਤ ਸੈਣ ਜੀ ਦੇ ਸੋਚਦੇ ਜਾ ਰਹੇ ਨੇ। ਸੁਭਾਵਿਕ ਗੱਲ ਹੈ ਨਾ, ਜੇ ਆਪਾਂ ਕਿਤੇ ਕੋਈ ਡਿਊਟੀ ਕਰ ਰਹੇ ਹੋਈਏ, ਉੱਥੋਂ ਗੈਰ ਹਾਜ਼ਰ ਹੋ ਜਾਈਏ, ਪਤਾ ਨਹੀਂ ਹੁੰਦਾ ਕਿ ਅੱਗੇ ਜਾ ਕੇ ਡਿਊਟੀ ਤੇ ਜਿਹੜਾ ਸਾਰਿਆ ਸਾਡਾ ਕੋਈ ਵੀ ਅੱਗੇ ਉਹਨੇ ਸਾਨੂੰ ਕੀ ਕਹਿਣਾ। ਹੁਣ ਇਹ ਸੋਚਦੇ ਜਾ ਰਹੇ ਨੇ, ਸ਼ਰਮਿੰਦਾ ਨੇ ਆਪਦੇ ਆਪ ਦੇ ਵਿੱਚ ਕਿ ਅੱਜ ਮੇਰੇ ਤੋਂ ਗੈਰ ਹਾਜ਼ਰੀ ਹੋ ਗਈ, ਡਿਊਟੀ ਤੋਂ ਨਾਗਾ ਪੈ ਗਿਆ। ਪਰ ਗੱਲ ਅੱਗੇ ਕੁਝ ਹੋਰ ਹੈ, ਉਹਨਾਂ ਨੂੰ ਪਤਾ ਹੀ ਨਹੀਂ। ਕਹਿੰਦੇ ਜਦੋਂ ਮਹਾਂਪੁਰਸ਼ਾਂ ਨੂੰ ਵਿਦਾ ਕਰ ਦਿੱਤਾ ਨਾ ਭਗਤ ਸੈਣ ਜੀ ਨੇ, ਕੀਰਤਨ ਸਮਾਪਤ ਹੋ ਗਿਆ। ਸਾਧ ਜਨਾਂ ਨੂੰ ਵਿਦਾ ਕਰ ਰਾਜ ਦਵਾਰ ਗਿਆ ਸ਼ਰਮਾਈ, ਰਾਣੇ ਦੂਰੋਂ ਸੱਦ ਕੇ ਗਲੋਂ ਕਵਾਏ ਖੋਲ ਪਹਿਨਾਈ। ਕਹਿੰਦੇ ਇਹ ਤਾਂ ਡਰਦੇ ਜਾ ਰਹੇ ਸੀ ਨਾ ਕਿ ਰਾਜਾ ਮੈਨੂੰ ਗੁੱਸੇ ਹੋਏਗਾ, ਪਰ ਜਦੋਂ ਭਗਤ ਸੈਣ ਜੀ ਨੂੰ ਰਾਜੇ ਨੇ ਦੇਖਿਆ ਨਾ, ਦੂਰੋਂ ਹੀ ਬੜੇ ਪਿਆਰ ਨਾਲ ਬੁਲਾਇਆ ਤੇ ਬਚਨ ਕੀਤਾ। ਕਹਿੰਦੇ ਸੈਣ ਜੀ ਤੁਸੀਂ ਫੇਰ ਆ ਗਏ ਹੋ। ਭਗਤ ਸੈਣ ਜੀ ਬੜੇ ਹੈਰਾਨ ਹੈ ਕਿ ਹੁਣ ਰਾਜਾ ਮਸ਼ਕਰੀ ਕਰਦਾ, ਮੈਨੂੰ ਕੋਈ ਸਜ਼ਾ ਦੇਵੇਗਾ, ਪਰ ਇਹ ਨਹੀਂ ਪਤਾ ਅੱਜ ਰਾਜਾ ਖੁਸ਼ ਹੀ ਬੜਾ ਹੈ।
ਹੁਣ ਰਾਜੇ ਨੇ ਕਿਹਾ, ਸੈਣ ਜੀ ਤੁਸੀਂ ਫੇਰ ਆ ਗਏ ਜੇ? ਤੇ ਭਗਤ ਸੈਣ ਜੀ ਦੇ ਹੱਥ ਜੁੜੇ ਨੇ, ਨੇਤਰ ਨੀਵੇਂ ਨੇ ਤੇ ਕਹਿਣ ਲੱਗੇ, ਰਾਜਨ ਕਿਉਂ ਮਜ਼ਾਕ ਕਰਦੇ ਹੋ, ਮੈਂ ਅੱਜ ਗੈਰ ਹਾਜ਼ਰ ਸੀ। ਰਾਜਾ ਕਹਿੰਦਾ, ਕਿਉਂ? ਤੇਰੇ ਬਾਰੇ ਤਾਂ ਸੁਣਿਆ ਤੂੰ ਤਾਂ ਬੜਾ ਧਰਮਾਤਮੀ ਬੰਦਾ ਹੈ, ਬੜਾ ਪਿਆਰ ਵਾਲਾ, ਤੂੰ ਝੂਠ ਬੋਲਣ ਲੱਗ ਪਿਆ। ਕਹਿੰਦੇ ਕਹਿੰਦਾ ਰਾਜਨ ਨਹੀਂ, ਮੈਂ ਸੱਚ ਬੋਲਦਾ, ਮੈਂ ਅੱਜ ਤੁਹਾਡੇ ਦਰਬਾਰ 'ਚ ਨਹੀਂ ਆਇਆ। ਤੇ ਰਾਜਾ ਕਹਿੰਦਾ, ਫਿਰ ਤੂੰ ਦਰਬਾਰ ਦੇ ਵਿੱਚ ਨਹੀਂ ਆਇਆ ਤੇ ਮੇਰੀ ਸੇਵਾ ਕੌਣ ਕਰਕੇ ਗਿਆ? ਕਹਿੰਦੇ ਤੂੰ ਦਰਬਾਰ 'ਚ ਆਇਆ ਨਹੀਂ ਤੇ ਫਿਰ ਮੇਰੀ ਸੇਵਾ ਕੌਣ ਕਰਕੇ ਗਿਆ? ਤੇ ਉੱਥੇ ਭਗਤ ਜੀ ਨੂੰ ਫਿਰ ਵਿਸ਼ਵਾਸ ਹੋ ਗਿਆ। ਭਗਤ ਕਬੀਰ ਜੀ ਦਾ ਜੀਵਨ ਪੜ੍ਹਿਆ ਸੀ ਕਿ ਕਿਸ ਤਰ੍ਹਾਂ ਪਰਮਾਤਮਾ ਕਾਰਜ ਸਵਾਰਦੇ ਨੇ। ਤੇ ਹੁਣ ਭਗਤ ਜੀ ਕਹਿਣ ਲੱਗੇ, ਰਾਜਨ ਜੇ ਝੂਠ ਤੂੰ ਨਹੀਂ ਬੋਲਦਾ ਤੇ ਝੂਠ ਮੈਂ ਵੀ ਨਹੀਂ ਬੋਲਦਾ, ਮੈਂ ਜਿਹਦੀ ਡਿਊਟੀ ਕਰਦਾ ਸਾਂ ਉਹ ਮੇਰੀ ਡਿਊਟੀ ਕਰ ਗਿਆ। ਆਖੋ ਸਤਨਾਮ।
ਵਾਹਿਗੁਰੂ।
ਕਹਿੰਦੇ ਜਿਹਦੀ ਮੈਂ ਡਿਊਟੀ ਕੀਤੀ ਨਾ ਸਾਰੀ ਰਾਤ, ਉਹ ਮੇਰੀ ਡਿਊਟੀ ਕਰ ਗਿਆ। ਹੁਣ ਰਾਜੇ ਨੇ ਕਿਹਾ, ਖੁੱਲ ਕੇ ਦੱਸ ਗੱਲ ਕੀ ਹੈ? ਤੇ ਫਿਰ ਭਗਤ ਸੈਣ ਜੀ ਕਹਿਣ ਲੱਗੇ, ਰਾਜਨ ਆਪਣੇ ਨਗਰ ਦੇ ਵਿੱਚ ਰੱਬ ਦੇ ਪਿਆਰੇ ਮਹਾਂਪੁਰਸ਼ ਆਏ ਨੇ, ਮੈਂ ਤੇ ਸਾਰਾ ਦਿਨ ਸਤ ਸੰਗਤ ਦੇ ਵਿੱਚ ਬਤੀਤ ਕੀਤੀ, ਸਾਰੀ ਰਾਤ ਸਤ ਸੰਗਤ ਦੇ ਵਿੱਚ ਬੈਠਾ ਰਿਹਾ। ਤੇ ਜਦੋਂ ਰਾਜੇ ਨੇ ਇਹ ਬਚਨ ਸੁਣੇ ਤੇ ਭਗਤ ਕਬੀਰ ਜੀ ਨੂੰ ਗਲ ਨਾਲ ਲਾਇਆ ਤੇ ਆਪਣੇ ਗਲ ਦੇ ਵਿੱਚੋਂ ਹੀਰਿਆਂ ਦੀ ਮਾਲਾ ਸੀ ਜਿਹੜੀ ਰਾਜੇ ਦੇ ਕੋਲੇ, ਉਹ ਭਗਤ ਸੈਣ ਜੀ ਦੇ ਗਲ ਦੇ ਵਿੱਚ ਪਾ ਦਿੱਤੀ ਤੇ ਉਹਨਾਂ ਨੂੰ ਕਿਹਾ, ਅੱਜ ਤੋਂ ਤੂੰ ਰਾਜਾ ਏ, ਮੈਂ ਤੁਹਾਡਾ ਸੇਵਕ ਹਾਂ। ਇੰਨੀ ਉੱਚੀ ਪਦਵੀ ਬਖਸ਼ ਦਿੱਤੀ। ਉਸੇ ਦਿਨ ਤੋਂ ਹੀ ਫਿਰ ਅੱਜ ਆਪਾਂ ਇਹ ਜਿਹੜੇ ਨਾਈ ਹੈ ਨਾ, ਆਪਾਂ ਇਹਨਾਂ ਨੂੰ ਰਾਜੇ ਕਹਿ ਕੇ ਵੀ ਸੰਬੋਧਨ ਕਰਦੇ ਆ। ਜ਼ਿਆਦਾਤਰ ਇਹਨਾਂ ਦਾ ਕਿੱਤਾ ਇਹ ਕੇਸ ਵੀ ਕਤਲ ਕਰਦੇ ਨੇ, ਇਹਨਾਂ ਦਾ ਕਿੱਤਾ ਹੀ ਹੈ ਨਾ ਜਿਹੜਾ ਇਹ। ਤੇ ਦੂਜਾ ਕਿੱਤਾ ਇਹ ਲੋਕਾਂ ਦੇ ਘਰਾਂ ਦੇ ਵਿੱਚ ਲੰਗਰ ਤਿਆਰ ਵੀ ਕਰਦੇ ਨੇ। ਇਹ ਰਾਜੇ ਉਸ ਦਿਨ ਤੋਂ ਇਹਨਾਂ ਨੂੰ ਇਹ ਪਦਵੀ ਮਿਲੀ ਹੈ, ਉਸ ਪਰਮਾਤਮਾ ਦੀ ਬਦੌਲਤ ਕਿ ਉਹਨਾਂ ਦਾ ਸਿਮਰਨ ਕੀਤਾ। ਆਏ ਸੰਤ ਪ੍ਰਾਹੁਣੇ ਕੀਰਤਨ ਹੋਆ ਰੈਣ ਸਬਾਈ। ਉਹ ਰੈਣ ਸਬਾਈ ਜਿਹੜਾ ਕੀਰਤਨ ਸੀ ਇੱਕ ਦਿਨ ਸੁਣਿਆ ਸੀ ਭਗਤ ਸੈਣ ਜੀ ਨੇ ਤੇ ਜੀਵਨ ਬਦਲ ਗਿਆ। ਨਿਰੰਕਾਰ ਨੇ ਉਹਦਾ ਰੂਪ ਬਣਾ ਕਰਕੇ ਆ ਕੇ ਜਗਤ ਤੇ ਸੇਵਾ ਕੀਤੀ। ਸੋ ਇਹ ਇੱਕ ਉਦਾਹਰਨ ਨਹੀਂ ਹੈ, ਇਹ ਤਾਂ ਕੋਈ ਪੰਦਰਾਂ ਸੌ ਸਾਲ ਪਹਿਲਾਂ ਦੀ ਗੱਲ ਹੈ, ਪਰ ਧੰਨ ਕਲਗੀਧਰ ਪਾਤਸ਼ਾਹ ਜੀ ਨੇ ਸਾਢੇ ਤਿੰਨ ਸੌ ਸਾਲ ਪਹਿਲਾਂ ਵੀ ਇਹ ਕੌਤਕ ਕੀਤਾ ਜੀ। ਜੇਕਰ ਭਾਈ ਜੋਗੇ ਦਾ ਇਤਿਹਾਸ ਆਪਾਂ ਪੜ੍ਹੀਏ ਨਾ ਕਿ ਕਿਸ ਤਰ੍ਹਾਂ ਪਰਮਾਤਮਾ ਸਾਡੇ ਸੇਵਕਾਂ ਦੀ ਰੱਖਿਆ ਕਰਦੇ ਨੇ, ਕਹਿੰਦੇ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਬੜੇ ਸਿੱਖ ਬੈਠੇ ਸਨ। ਆਨੰਦਪੁਰ ਦੀ ਧਰਤੀ ਤੇ ਬੜੇ ਦੂਰੋਂ ਦੂਰੋਂ ਨਗਰਾਂ ਤੋਂ ਆ ਕਰਕੇ ਸੇਵਕ ਸਿੱਖ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਸੇਵਾ ਕਰਦੇ ਸੀ।
ਤੇ ਇਹਨਾਂ ਸਿੱਖਾਂ ਦੇ ਵਿੱਚੋਂ ਹੀ ਸੀ ਇੱਕ ਸਿੱਖ ਭਾਈ ਜੋਗਾ ਜੀ, ਜਿਹੜੇ ਆਨੰਦਪੁਰ ਦੀ ਧਰਤੀ ਤੇ ਕਲਗੀਧਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਰਹਿ ਕਰਕੇ ਪਾਤਸ਼ਾਹ ਜੀ ਦੀਆਂ ਬਖਸ਼ੀਸ਼ਾਂ ਲੈ ਰਹੇ ਸਨ। ਸਮਾਂ ਬਣਿਆ, ਪਰਿਵਾਰ ਵਾਲੇ ਆਨੰਦਪੁਰ ਗਏ, ਭਾਈ ਜੋਗੇ ਦੇ ਕਲਗੀਧਰ ਪਾਤਸ਼ਾਹ ਜੀ ਨੂੰ ਬਚਨ ਕੀਤੇ, ਬੇਨਤੀ ਕੀਤੀ, ਸਤਿਗੁਰੂ ਅਸੀਂ ਬੱਚੇ ਦਾ ਵਿਆਹ ਕਰਨਾ ਹੈ, ਆਗਿਆ ਦਿਓ। ਕਲਗੀਧਰ ਬੜੇ ਪ੍ਰਸੰਨ ਹੋਏ। ਕਹਿੰਦੇ ਭਾਈ ਜੋਗੇ ਦੇ ਪਿਤਾ ਜੀ ਨੂੰ ਕੋਲ ਬੁਲਾ ਕੇ ਕਹਿਣ ਲੱਗੇ, ਠੀਕ ਹੈ ਭਾਈ, ਆਪਣੇ ਬੱਚੇ ਨੂੰ ਘਰੇ ਲੈ ਜਾਓ, ਜੋ ਵੀ ਦੁਨਿਆਵੀ ਕਾਰਜ ਨੇ ਇਹਦਾ ਆਨੰਦ ਕਾਰਜ ਕਰ ਦਿਓ। ਤੇ ਜਦੋਂ ਆਗਿਆ ਦਿੱਤੀ ਨਾ ਕਲਗੀਧਰ ਪਾਤਸ਼ਾਹ ਜੀ ਨੇ ਭਾਈ ਜੋਗੇ ਨੂੰ, ਤੇ ਇੱਕ ਬਚਨ ਕਿਹਾ ਸੀ ਸਤਿਗੁਰੂ ਜੀ ਨੇ, ਕਹਿਣ ਲੱਗੇ, ਜੋਗਾ ਸਿੰਘ ਸਾਡਾ ਇੱਕ ਬਚਨ ਪੱਲੇ ਬੰਨ੍ਹ ਲਈ, ਤੂੰ ਆਪਣੇ ਘਰ ਜਾ ਰਿਹਾ ਹੈ ਤੇ ਜਿਸ ਦਿਨ ਸਾਨੂੰ ਤੇਰੀ ਲੋੜ ਪਈ ਅਸੀਂ ਇੱਕ ਚਿੱਠੀ ਭੇਜਾਂਗੇ, ਬਸ ਜਦੋਂ ਸਾਡੀ ਚਿੱਠੀ ਤੈਨੂੰ ਮਿਲ ਜਾਏ ਤੂੰ ਸਾਡੇ ਕੋਲ ਆਨੰਦਪੁਰ ਆਉਣਾ ਹੈ, ਦੇਰ ਨਹੀਂ ਕਰਨੀ। ਇਹ ਕਲਗੀਧਰ ਪਾਤਸ਼ਾਹ ਜੀ ਨੇ ਪੱਕਾ ਦ੍ਰਿੜ ਕਰਾ ਦਿੱਤਾ ਕਿ ਜਦੋਂ ਵੀ ਸਾਡਾ ਸੁਨੇਹਾ ਤੈਨੂੰ ਮਿਲ ਜਾਏ ਜੋਗਾ ਸਿੰਘ, ਤੂੰ ਸਾਡੇ ਕੋਲੇ ਆਨੰਦਪੁਰ ਪਹੁੰਚਣਾ ਏ। ਸਤ ਬਚਨ ਆਖ ਆਗਿਆ ਲੈ ਕੇ ਦਸ਼ਮੇਸ਼ ਪਾਤਸ਼ਾਹ ਜੀ ਤੋਂ ਭਾਈ ਜੋਗਾ ਜੀ ਸਮੇਤ ਪਰਿਵਾਰ ਆਪਣੇ ਘਰ ਆਏ ਨਾ। ਜਦੋਂ ਸਮਾਂ ਬਣ ਗਿਆ, ਰਿਸ਼ਤਾ ਦੇਖਿਆ ਗਿਆ ਬੱਚੇ ਬੱਚੀ ਦੀ, ਜਦੋਂ ਆਨੰਦ ਕਾਰਜ ਦਾ ਸਮਾਂ ਆਇਆ ਨਾ, ਤੇ ਕਹਿੰਦੇ ਉਧਰ ਕਲਗੀਧਰ ਪਾਤਸ਼ਾਹ ਜੀ ਆਨੰਦਪੁਰ ਦੀ ਧਰਤੀ ਤੇ ਬੈਠੇ ਨੇ, ਦੀਨ ਦੁਨੀ ਦੇ ਮਾਲਕ ਸਤਿਗੁਰੂ। ਅਚਨਚੇਤ ਇੱਕ ਸਿੱਖ ਦੇ ਹੱਥ ਸੁਨੇਹਾ ਭੇਜ ਦਿੱਤਾ। ਜਦੋਂ ਸਿੱਖ ਸੁਨੇਹਾ ਲੈ ਕਰਕੇ ਭਾਈ ਜੋਗੇ ਦੇ ਪਰਿਵਾਰ ਦੇ ਕੋਲ ਪਹੁੰਚਿਆ ਨਾ, ਇਤਿਹਾਸ 'ਚ ਲਿਖਿਆ ਕਿ ਭਾਈ ਜੋਗੇ ਦਾ ਆਨੰਦ ਕਾਰਜ ਹੋਣ ਲੱਗਿਆ ਉਸ ਟਾਈਮ ਤੇ। ਤਿੰਨ ਲਾਵਾਂ ਹੋ ਗਈਆਂ, ਇੱਕ ਲਾਮ ਰਹਿ ਗਈ ਹੈ। ਤੇ ਸਿੱਖ ਨੇ ਜਾ ਕਰਕੇ ਉਹ ਸੁਨੇਹਾ ਭਾਈ ਜੋਗਾ ਜੀ ਨੂੰ, ਜਿਹੜੀ ਚਿੱਠੀ ਕਲਗੀਧਰ ਪਾਤਸ਼ਾਹ ਨੇ ਭੇਜੀ ਸੀ, ਉਹ ਫੜਾਈ। ਤੇ ਕਹਿੰਦੇ ਜਦੋਂ ਤਿੰਨ ਲਾਵਾਂ ਹੋ ਗਈਆਂ ਨਾ, ਚੌਥੀ ਲਾਮ ਅਜੇ ਹੋਣੀ ਹੈ, ਸਿੱਖ ਨੇ ਚਿੱਠੀ ਫੜਾ ਦਿੱਤੀ। ਭਾਈ ਜੋਗਾ ਜੀ ਨੇ ਪਹਿਲਾਂ ਚਿੱਠੀ ਨੂੰ ਮਸਤਕ ਦੇ ਨਾਲ ਲਾਇਆ ਕਿ ਮੇਰੇ ਕਲਗੀਧਰ ਦਾ ਸੁਨੇਹਾ ਹੈ। ਤੇ ਕਹਿੰਦੇ ਜਦੋਂ ਚਿੱਠੀ ਨੂੰ ਖੋਲ ਕੇ ਪੜ੍ਹਿਆ।